ਤੇ ਨਾਲ ਸਰਦਾਰ ਗੁਰਪਿੰਦਰ ਸਿੰਘ ਜੀ, ਨਾਲ ਨਵਜੀਤ ਸਿੰਘ ਸੰਧੂ ਕੈਨੇਡਾ, ਨਾਲ ਸਰਦਾਰ ਗੁਰਪਿਆਰ ਸਿੰਘ ਗਿਆਨੀ ਸਾਬਕਾ ਪੰਚ, ਨਾਲ ਡਾਕਟਰ ਪਲਵਿੰਦਰ ਸਿੰਘ ਜੀ ਦਾਨਗੜ੍ਹ, ਨਾਲ ਸਰਦਾਰ ਜਸਪਾਲ ਦਾਸ ਬਾਬਾ ਜੀ, ਇਹ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਬਿਰਾਜਮਾਨ ਹੈ। ਇਹਨਾਂ ਦਾ ਬਹੁਤ ਵੱਡਾ ਕਦੇ ਧੰਨਵਾਦ ਹੈ। ਲਓ ਦੂਜੀ ਪਾਰੀ ਦੀ ਕਦੇ ਸ਼ੁਰੂਆਤ ਜਿਹੜੀ ਕਦੇ ਹੋਣ ਜਾ ਰਹੀ ਹੈ। ਢਾਬਾਂ ਦੀ ਧਰਤੀ ਦਾ ਕਪਲ ਬਹਿਣੀਵਾਲ ਪਰਿਵਾਰ ਦਾ, ਇਹ ਜਗਦੀਸ਼ ਬਹਿਣੀਵਾਲ ਦੇ ਘਰ ਦੀ ਸੰਤਾਨ ਮੁੰਡਾ ਕਦੇ ਸਾਹਮਣੇ ਕਰਦੀ ਜਿਹੜਾ ਕਦੇ ਤਿਆਰ ਹੈ। ਬਾਲ ਪਾਉਂਦੀ ਜਗਰਾਵਾਂ ਦਾ ਪ੍ਰਦੀਪ ਹੈ। ਮੁੰਡੇ ਥੋੜਾਂ ਦੇ, ਮੁੰਡੇ ਗੱਡੀਆਂ ਦੇ ਜੇਤੂ, ਇੱਕ ਦੂਜੇ ਦੇ ਆਹਮਣੋ ਸਾਹਮਣੇ ਜਿਹੜੇ ਕਦੇ ਤਿਆਰ ਬਰ ਤਿਆਰ ਨੇ। ਆ ਚੱਕਰ ਤੇ ਟੱਕਰ, ਆ ਚੱਕਰ ਤੇ ਟੱਕਰ ਕਹਿੰਦੇ ਮਹਿੰਗੇ ਮੁੱਲ ਦੀ ਹੈ। ਆ ਚੱਕਰ ਤੇ ਟੱਕਰ ਕਹਿੰਦੇ ਵੇਖਣ ਵਾਲੀ ਹੈ। ਲਓ ਪੈ ਗਈ ਬਾਲ ਫੇਰ।
ਲਓ ਜਗਰਾਵਾਂ ਦਾ ਪ੍ਰਦੀਪ ਮੇਰੇ ਵੀਰੋ, ਪਰ ਢਾਬਾ ਦਾ ਕਹਿੰਦੇ ਸ਼ੰਟੀ ਹੈ, ਜਿਹੜਾ ਮੁੰਡਾ ਸਟ੍ਰਾਈਕ ਤੇ ਹੈ, ਜਿਹੜੇ ਹਨੂਮਾਨਗੜ੍ਹ ਤੋਂ ਚੱਲ ਕੇ ਆਇਆ ਹੈ, ਇਹ ਰਾਜਸਥਾਨ ਤੋਂ ਚੱਲ ਕੇ ਆਇਆ ਹੈ, ਇਹ ਉੱਥੋਂ ਚੱਲ ਕੇ ਆਇਆ ਜੀ ਜਿੱਥੇ ਡਰਾਈਵਰਾਂ ਦੇ ਹੱਲ ਹੁੰਦੇ ਆ। ਇਹ ਉੱਥੋਂ ਚੱਲ ਕੇ ਆਇਆ ਜਿੱਥੇ ਡਰਾਈਵਰਾਂ ਦੇ ਹੱਲ ਹੁੰਦੇ ਆ। ਇਹ ਰਾਜਸਥਾਨ ਤੋਂ, ਜਿਹੜੇ ਹਨੂਮਾਨਗੜ੍ਹ ਤੋਂ ਚੱਲ ਕੇ ਆਇਆ ਹੈ, ਢਾਬਾ ਦੀ ਧਰਤੀ ਦਾ ਸ਼ੰਟੀ।
ਲਓ ਸਾਹਮਣੇ ਮੁੰਡਾ ਸੰਗਰੀਏ ਦੇ ਕਦੇ ਇਲਾਕੇ ਦਾ ਹੈ। ਇਹ ਢਾਬਾ ਪਿੰਡ ਦਾ, ਇਕਬਾਲ ਦੇ ਪਿੰਡ ਦਾ, ਰਣਜੀਤ ਹੋਰਾਂ ਦੇ ਪਿੰਡ ਦਾ। ਆਓ ਸਾਹਮਣੇ ਮੇਰੇ ਮਿੱਤਰੋ ਜੇਪੀ ਬਾਈ ਹੋਰਾਂ ਦੇ ਪਿੰਡ ਦਾ। ਬਾਲ ਕਦੇ ਪ੍ਰਦੀਪ ਦੀ ਹੈ। ਸਾਹਮਣੇ ਕਦੇ ਟਰਾਈ ਕਰਦਾ ਮੁੰਡਾ ਖੇਡ ਮੈਦਾਨ ਦੇ ਅੰਦਰ। ਆਹ ਸ਼ੋਟਾਂ ਦੀ ਇਹਦੀ ਕਦੇ ਦੁਨੀਆ ਮੁਰੀਦ ਹੈ। ਚਾਰ ਸਕੋਰ ਦੇ ਕਦੇ ਵਾਧੇ ਮੁੰਡੇ ਨੇ ਆਪਣੀ ਟੀਮ ਲਈ ਕਦੇ ਕਰ ਦਿੱਤੇ ਹੈ। ਮੂਹਰੇ ਅੜ ਕੇ ਹੌਸਲਾ ਕਰਕੇ ਧੂਤਰਿਆ ਸਾਹਣ ਸਿੰਘਾਂ ਤੋਂ ਫੜ ਕੇ ਕਿਸੇ ਕਿਸੇ ਨੂੰ ਵੱਲ ਹੁੰਦਾ ਓਏ ਠਿੱਬੀ ਲਾ ਕੇ ਡੇਗਣ ਦਾ। ਰਾਜੇ ਖੇਲੇ ਅਰਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ। ਰਾਜੇ ਖੇਲੇ ਅਰਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ। ਆ ਜਿਗਰਾ ਵੱਡਾ ਮੁੰਡਿਆਂ ਕੋਲੇ। ਪੈਂਦੀ ਬਾਲ ਤੇ ਢਾਬਾ ਵਾਲਾ, ਢਾਬਾ ਵਾਲਾ, ਢਾਬਾ ਵਾਲਾ।
ਓਏ ਢਾਬਾ ਵਾਲਾ ਸ਼ੰਟੀ ਐ। ਉਧਰ ਗੋਪੀ ਕਹਿੰਦੇ ਕੈਨੇਡਾ, ਜਿੰਦ ਕਹਿੰਦੇ ਯੂਕੇ, ਇੰਗਲੈਂਡ ਦੇ ਵਿੱਚ ਬੈਠਾ ਹੈ, ਤੇ ਨਾਲ ਕਹਿੰਦੇ ਪਿਰਥੀ ਕੈਨੇਡਾ ਤੇ ਜੱਗਾ ਧੋਲਾ। ਉਹਨਾਂ ਵੱਲੋਂ ਕਹਿੰਦੇ ਅੱਗ ਰੈਕਟਰ ਗੁਰਨਾਮ ਕਹਿੰਦੇ ਧਾਲੀਵਾਲ, ਜਿਹਦਾ ਅੱਜ ਇੱਕੀ ਹਜ਼ਾਰ ਦੇ ਨਾਲ ਵੱਡਾ ਸਨਮਾਨ ਕੀਤਾ ਜਾਣਾ ਹੈ।
ਲਓ ਇੱਕੀ ਹਜ਼ਾਰ ਦਿੱਤਾ ਜਾਣਾ ਪਿਰਥੀ ਵਰਗੇ ਭਰਾ ਸਾਡੇ, ਜਿੰਦ ਵਰਗੇ, ਨਾਲ ਕਦੇ ਜੱਗੇ ਵਰਗਿਆਂ ਵੱਲੋਂ ਇੱਕੀ ਹਜ਼ਾਰ ਦਿੱਤਾ ਜਾਣਾ। ਰਿਵਿਊ ਦੀ ਮੰਗ ਹੈ ਜੀ, ਹਾਈਟ ਦੀ ਨੋ ਬਾਲ ਦੀ ਮੰਗ ਹੋਈ ਹੈ। ਟੈਕਨੋਲੋਜੀ ਵੀ ਵੱਧ ਗਈ, ਡਿਮਾਂਡਾਂ ਵੀ ਵੱਧ ਗਈਆਂ। ਲੈ ਵੀ ਧੂਰੀ ਵਾਲਿਆ, ਜਿਵੇਂ ਜਿਵੇਂ ਟੈਕਨੋਲੋਜੀ ਵੱਧ ਗਈ, ਡਿਮਾਂਡ ਵੀ ਉਵੇਂ ਵੱਧ ਗਈ ਹੈ। ਤੇ ਟੈਕਨੋਲੋਜੀ ਅਤੇ ਡਿਮਾਂਡ ਹੁੰਦੀ ਵੀ ਚੈੱਕ ਕਰੋ ਜਲਦੀ। ਫੈਸਲਾ ਦਿੱਲੀ ਲੌਂਗ ਦਾ ਮੁਕੱਦਮਾ ਭਾਰੀ ਹੈ, ਫੈਸਲਾ ਹੋਣਾ ਬਾਕੀ ਹੈ।
ਸਹੀ ਹੈ ਜੀ, ਓਕੇ। ਰਾਈਟ ਬਾਲ ਲੈ ਵੀ ਖੜੀਏ ਬੁਰਜ ਵਾਲਿਆ ਤੇ ਚਲਾਈਏ ਮੁਕਾਬਲਾ ਨੌਜਵਾਨ ਹੈ। ਅੰਪਾਇਰ ਸਵਾਨਾ ਦਾ ਵੀ ਬਹੁਤ ਵੱਡਾ ਧੰਨਵਾਦ ਹੈ, ਕੋਈ ਰਿਸਕ ਨਹੀਂ ਲੈਣਾ ਚਾਹੁੰਦੇ ਮੁੰਡੇ ਵੀ ਸੈਮੀਫਾਈਨਲ ਮੈਚ ਹੈ, ਕੋਈ ਵੀ ਟੀਮ ਨਾਰਾਜ਼ ਹੋ ਕੇ ਨਹੀਂ ਜਾਣਾ ਚਾਹੁੰਦੀ ਤੇ ਨਾ ਹੀ ਕਦੇ ਨਾਰਾਜ਼ ਕਰਕੇ ਅਸੀਂ ਕਿਸੇ ਨੂੰ ਤੋਰਨਾ ਹੈ, ਚਾਹੇ ਕੋਈ ਮੇਰੇ ਮਿੱਤਰੋ ਉਧਰ ਟੀਮ ਵਾਲਾ ਪਲੇਅਰ ਹੈ, ਚਾਹੇ ਕੋਈ ਦਰਸ਼ਕਾਂ ਦੀ ਗੱਲ ਹੈ, ਅੱਜ ਸਾਰੇ ਕਦੇ ਖੁਸ਼ ਕਰਕੇ ਤੋਰਦੇ ਹੈ। ਪ੍ਰਦੀਪ ਕਦੇ ਜਗਰਾਵਾਂ ਦੀ ਧਰਤੀ ਦਾ ਮੁੰਡਾ, ਕਦੇ ਗਰੇਵਾਲ ਪਰਿਵਾਰ ਦਾ, ਜਗਰਾਵਾਂ ਤੋਂ ਆਇਆ ਚੱਲ ਕੇ ਵੀ ਗੱਡੀਆਂ ਵਾਲਿਆਂ ਗੱਡੀਆਂ ਰੋਕ ਲੀਆਂ ਤੇ ਗੱਡਿਆਂ ਵਾਲੇ ਗੱਡੇ, ਜਦ ਮੈਂ ਗਈ ਕੁੜੀਓ ਗਈ ਜਗਰਾਵਾਂ ਦੇ ਅੱਡੇ, ਜਦ ਮੈਂ ਗਈ ਕੁੜੀਓ ਗਈ ਜਗਰਾਵਾਂ ਦੇ ਅੱਡੇ। ਢਾਬਾ ਵਾਲਾ ਸ਼ੈਟੀ ਹੈ, ਸੱਜਣ ਅਦੀਬ ਨੇ ਗੱਲ ਕੀਤੀ ਹੈ ਵੀ ਤੇਰਾ ਕੁੜੀਆਂ 'ਚ ਨਾਮ ਸਿਰ ਕੱਢਵਾਂ, ਮੁੰਡਾ ਢਾਬਾ ਵਾਲਾ ਸ਼ਾਨ ਹੈ ਗਰਾਊਂਡਾਂ ਦੀ, ਤੇਰਾ ਕੁੜੀਆਂ 'ਚ ਨਾਮ ਸਿਰ ਕੱਢਵਾਂ, ਮੁੰਡਾ ਢਾਬਾ ਵਾਲਾ ਆਓ ਸ਼ਾਨ ਹੈ ਗਰਾਊਂਡਾਂ ਦੀ, ਇਹ ਗਰਾਊਂਡਾਂ ਦੀ ਸ਼ਾਨ ਹੈ। ਲਾਲੀ ਚੀਮਾ ਆਓ ਸੋਬੜੇ ਬਾਲ ਨੂੰ ਫੀਲਡ ਕਰਦਾ, ਪਰ ਚਾਰ ਸਕੋਰ ਮੁੰਡੇ ਨੇ ਆਪਣੀ ਕਿਹੜੇ ਟੀਮ ਲਈ ਕਿਤੇ ਜੋੜ ਦਿੱਤੇ ਹੈ। ਇੱਕ ਸੌ ਅੱਠ ਟੱਪਣੇ ਆ ਢਾਬਾ ਵਾਲਿਆ, ਜੇ ਫਾਈਨਲ ਖੇਡਣਾ ਹੈ ਦਾਨਗੜ੍ਹ ਦੇ ਕਿਹੜੇ ਵੱਡੇ ਖੇਡ ਮੇਲੇ ਦਾ ਆ ਇੱਕ ਸੌ ਅੱਠ ਵਾਲਾ ਜਿਹੜੇ ਇਹ ਕਦੇ ਪਾਰ ਕਰਨੇ ਪੈਣਗੇ, ਕ੍ਰਾਸਿੰਗ ਲਾਈਨ ਜਿਹੜੀ ਟੱਪਣੀ ਪੈਣੀ ਹੈ। ਬਾਲ ਪਾਉਣ ਦੀ ਕਦੇ ਪ੍ਰਦੀਪ ਜਗਰਾਵਾਂ ਦੀ ਧਰਤੀ ਦਾ ਤਿਆਰ ਹੈ ਵੀ ਸੋਹਣੇ ਲੱਗਦੇ ਗੁੰਦੇ ਹੋਏ ਸਰੀਰ ਜਵਾਨਾਂ ਦੇ, ਜਿਹੜੇ ਪਾਸਿਓਂ ਲੰਘਣ ਚਰਚੇ ਹੋਣ ਤੂਫਾਨਾਂ ਦੇ, ਜਿਹੜੇ ਪਾਸੋਂ ਲੰਘਣ ਚਰਚੇ ਹੋਣ ਤੂਫਾਨਾਂ ਦੇ। ਆਹ ਮੁੰਡੇ ਦੇ ਕਦੇ ਚਰਚੇ ਨੇ, ਆਹ ਮੁੰਡੇ ਦੀਆਂ ਕਦੇ ਗੱਲਾਂ ਵੱਡੀਆਂ ਨੇ। ਵਾਈਡ ਵਾਈਡ।
ਆਓ ਬਾਲ ਜਿਹੜੀ ਵਾਈਡ ਹੁੰਦੀ ਹੈ। ਉਧਰ ਸਰਦਾਰ ਗੁਰਜਿੰਦਰ ਸਿੰਘ ਜੀ ਰਸ਼ੀਆ ਸਾਡੇ ਦਾਨਗੜ੍ਹ ਸਕੂਲ ਦੇ ਕਹਿੰਦੇ ਹੈੱਡ ਮਾਸਟਰ ਨੇ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਹੈ, ਬਹੁਤ ਵੱਡਾ ਧੰਨਵਾਦ ਹੈ। ਲਓ ਜਗਰਾਵਾਂ ਦਾ ਪ੍ਰਦੀਪ ਹੈ, ਲੈ ਵੀ ਭਿੰਦਿਆ ਬਾਲ ਤੇ ਇੱਕ ਹਜ਼ਾਰ, ਕਿਆ ਬਾਤ ਹੈ, ਛੱਕੇ ਦਾ ਜਾਂ ਵਿਕਟ ਦਾ, ਕਿਆ ਬਾਤ ਹੈ। ਆਹ ਬਾਲ ਇੱਕ ਹਜ਼ਾਰ ਦੀ ਹੈ। ਭਿੰਦਾ ਭੂਦਲ, ਲੈ ਵੀ ਸਿੱਧੂ ਸਾਹਿਬ, ਲੱਖਾ ਧਮੋਟ ਤੇ ਮਨਿੰਦਰ ਬਰਾੜ ਸਾਡਾ ਯਾਰਾਂ ਦਾ ਯਾਰ ਹੈ।
ਲਓ ਸਭਣੇ ਕਦੇ ਚਰਚੇ ਜਿਹੜੇ ਕਦੇ ਵੱਡੇ ਨੇ। ਲਓ ਸਭਣੇ ਇੱਕ ਲੱਖ ਦੇ ਨਾਲ ਕਰੀ ਉਹਦੇ ਕੱਪ ਦੇ ਹਰਮੀਤ ਝੱਬਰ ਹੋਰਾਂ ਵੱਲੋਂ ਸਨਮਾਨਿਆ ਖਿਡਾਰੀ ਹੈ। ਸਭਣੇ ਕਰਨੀ ਕਦੇ ਤਿਆਰ ਹੈ। ਬਾਲ ਕਦੇ ਜਗਰਾ ਵਾਲੇ ਪ੍ਰਦੀਪ ਨੇ ਇਹ ਜਿਹੜੇ ਕਦੇ ਚੋਟੀ ਰੈਡੀ ਕਦੇ ਕਰ ਦਿੱਤੀ ਹੈ। ਇੱਕ ਓਵਰ ਦੀ ਸਮਾਪਤੀ, ਸਕੋਰ ਬੋਲੂ ਲੈਵਨ ਸਾਡਾ ਇੱਕ ਓਵਰ ਤੇ ਕਦੇ ਚੌਦਾਂ ਨੇ।
ਚੌਦਾਂ ਹੋ ਗਏ ਜੀ।
ਲੈ ਵੀ ਮੈਚ ਚੱਲਦਾ ਰੱਖਿਆ ਜੇ, ਇਹ ਬੇਨਤੀ ਹੈ ਵੀਰਾਂ ਸਾਡੇ ਨੂੰ। ਇੱਕ ਓਵਰ ਤੇ ਚੌਦਾਂ ਸਕੋਰ ਜਿਹੜੇ ਕਦੇ ਬਣ ਗਏ ਹੈ। ਦੂਜੇ ਓਵਰ ਦੀ ਕਦੇ ਸ਼ੁਰੂਆਤ ਜਿਹੜੀ ਕਦੇ ਹੋਣ ਜਾ ਰਹੀ ਹੈ। ਮੁੰਡੇ ਸੋਚ ਵਿਚਾਰ ਕਰਕੇ ਗੀਤਾ ਜਾਂ ਮਿੰਦੀ ਕਿਹਨੂੰ ਓਵਰ ਲਈ ਕਦੇ ਬੁਲਾਇਆ ਜਾਂਦਾ ਹੈ। ਦੂਜੇ ਓਵਰ ਦੀਆਂ ਬਾਲਾਂ ਪਾਉਣ ਦੀ ਮੁੰਡਾ ਕਦੇ ਸੰਘੇੜੇ ਦੀ ਧਰਤੀ ਦਾ ਜਿਹੜਾ ਕਦੇ ਤਿਆਰ ਬਰ ਤਿਆਰ ਹੈ। ਸਟ੍ਰਾਈਕ ਤੇ ਕਦੇ ਬੱਬੂ ਆ ਗਿਆ। ਇਹਦਾ ਬੁਰਜ ਫਰੋੜ ਪਿੰਡ ਹੈ। ਇਹ ਭਗਤੇ ਭਾਈ ਦੇ ਇਲਾਕੇ ਦਾ, ਜਿਹੜੇ ਇਲਾਕੇ 'ਚ ਭੂਤਾਂ ਨੇ ਰਾਤੋਂ ਰਾਤ ਖੂਹ ਬਣਾਤਾ ਸੀਗਾ ਤੇ ਕਰਮਜੀਤ ਪੁਰੀ ਦੇ ਪਿੰਡਾਂ ਦਾ ਵੀ ਭਗਤੇ ਭਾਈ ਨੂੰ ਲੈਣਾ ਸੋਹਣਿਆ, ਰਹਿੰਦੀ ਤੇਰੇ ਹੀ ਖਿਆਲਾਂ ਵਿੱਚ ਖੋਈ, ਮਾਪਿਆਂ ਨੇ ਪੜ੍ਹਨੋਂ ਹਟਾ ਲਈ ਹਾਲੀਆਂ, ਤੇਰੇ ਪੜ੍ਹ ਕੇ ਪੁਰਾਣੇ ਖੱਤ ਰੋਈ। ਪਹਿਲੀਆਂ ਦਾ ਸਟਾਰ ਰਿਹਾ ਕਰਮਜੀਤ ਪੁਰੀ।
ਇਹ ਭਗਤੇ ਭਾਈ ਦੇ ਇਲਾਕੇ ਦਾ ਬੁਰਜ ਫਰੋੜ ਪਿੰਡ ਹੈ। ਉਸੇ ਇਲਾਕੇ ਦਾ ਸਿਰੀ ਵਾਲਾ ਪਿੰਡ ਦੇਵ ਦਾ ਵਾਲੀਬਾਲ ਦੀ ਦੁਨੀਆ ਦਾ ਵੱਡਾ ਨਾਮ ਹੋਇਆ ਹੈ। ਕਦੇ ਕਲਿਆਣ ਸੁੱਖੇ ਦੇ ਚਰਚੇ, ਕਦੇ ਦਿਆਲਪੁਰੇ ਦੀਆਂ ਗੱਲਾਂ, ਕਦੇ ਭਾਈ ਰੂਪਾ, ਕਦੇ ਭਗਤਾ ਭਾਈ, ਕਦੇ ਜਲਾਲ ਦੇ ਚਰਚੇ ਹੈ। ਇਹ ਕਦੇ ਸਵਰਗਵਾਸੀ ਕੁਲਦੀਪ ਮਾਨ ਕਦੇ ਪਿੰਡਾਂ ਦਾ, ਬੱਬੂ ਬੁਰਜ ਦੀ ਧਰਤੀ ਦਾ। ਆਓ ਸਬੜੇ ਮੋਟਰਸਾਈਕਲ ਦਾ ਜੇਤੂ ਅਨਪੁਰ ਦੇ ਕੱਪ ਦਾ, ਦੁਨੀਆ ਪੁਸ਼ਪਾ ਰਾਜ ਕਹਿੰਦੀ ਹੈ। ਸਾਹਮਣੇ ਕਰਨੀ ਕਦੇ ਤਿਆਰ ਹੈ। ਬੜੇ ਅਰਬ ਸੁਭਾਅ ਦਾ ਮਾਲਕ ਹੈ ਸੰਘੇੜੇ ਵਾਲਿਆ, ਇਹ ਬੜੇ ਅਰਬ ਸੁਭਾਅ ਦਾ ਮਾਲਕ ਹੈ। ਬਾਲ ਤੇ ਕਦੇ ਮੁੰਡਾ ਸੰਘੇੜੇ ਦਾ, ਸਟ੍ਰਾਈਕ ਤੇ ਮੁੰਡਾ ਕਦੇ ਬੁਰਜ ਦਾ ਤੇ ਮਾਈਕ ਤੇ ਕਪਲ ਧੂਰੀ ਦਾ। ਲਓ ਸਾਹਮਣੇ ਕਦੇ ਪਹਿਲੀ ਬਾਲ ਜਿਹੜੀ ਕਦੇ ਟਿਕਾਣੇ ਦੀ ਹੈ, ਬਾਲ ਜਿਹੜੀ ਕਦੇ ਚੋਟੀ ਦੀ ਮੁੰਡੇ ਨੇ ਕਦੇ ਕਰ ਦਿੱਤੀ ਹੈ, ਪਹਿਲੀ ਸਿਰੇ ਦੀ। ਆਓ ਸਾਹਮਣੇ ਮੁੰਡੇ ਨੇ ਕਦੇ ਕਰ ਦਿੱਤੀ ਹੈ। ਸਾਹਮਣੇ ਕਦੇ ਲੈ ਵੀ ਬੱਬੂ ਟਾਰਗੇਟ ਵੱਡਾ ਨੌਜਵਾਨਾਂ, ਬਾਲਾਂ ਉਧਰਲੇ ਪਾਸੇ ਤਗੜੀਆਂ ਪਾਉਣ ਲਈ ਸੰਘੇੜੇ ਵਾਲੇ ਮੁੰਡੇ ਜਿਹੜੇ ਕਦੇ ਪੁੱਜੇ ਹੋਇਆ ਬਿੱਟੂ ਦੀਆਂ ਬਾਲਾਂ ਨੇ।
ਲਓ ਬਿੱਟੂ ਦਾ ਬਾਰੇ ਕਦੇ ਖੇਡ ਗਰਾਊਂਡ ਦੇ ਵਿੱਚ ਮੇਰੇ ਵੀਰੋ, ਉਧਰਲੇ ਪਾਸੇ ਹਣੀ ਜਵੰਦਾ ਤੇ ਨਾਲ ਵਿੱਕੀ ਜਵੰਦਾ ਮੁੰਡੇ ਕੁੰਭੜ ਵਾਲੇ ਮੇਰੇ ਵੀਰੋ ਵੀ ਲੈ ਜੁੜੇ ਬੈਠੇ ਨੇ। ਹਣੀ ਜਵੰਦਾ, ਪਰ ਇਧਰਲੇ ਪਾਸੇ ਵੇਖਾਂਗੇ ਬਾਲ ਟਿਕਾਣੇ ਦੀ ਹੈ, ਪਰ ਸਾਹਮਣੇ ਕਦੇ ਬੁਰਜ ਥਰੌੜ ਪਿੰਡ ਹੈ। ਇਹਨੂੰ ਦੁਨੀਆ ਪੁਸ਼ਪਾ ਰਾਜ ਕਹਿੰਦੀ ਹੈ ਮੇਰੇ ਵੀਰੋ, ਇਹਨੂੰ ਦੁਨੀਆ ਪੁਸ਼ਪਾ ਰਾਜ ਕਹਿੰਦੀ ਹੈ। ਝੁਕੇਗਾ ਨਹੀਂ ਸਾਲਾ। ਆਓ ਸਾਹਮਣੇ ਵੇਖਾਂਗੇ ਦੁਨੀਆ ਦਾ ਸਟਾਰ ਖਿਡਾਰੀ ਮੇਰੇ ਵੀਰੋ।
ਲਓ ਸਾਹਮਣੇ ਸਟਾਰ ਖਿਡਾਰੀ ਹੈ, ਪਰ ਬਿੱਟੂ ਕਹਿੰਦੇ ਬਾਲਾਂ ਪਾਉਣ ਦੀ ਕਦੇ ਵੜਿਆ ਆਇਆ ਵੀ ਬਿੱਟੂ ਚੀਮਿਆ ਸੌਰੀ ਵੇ ਸੌਰੀ ਸੌਰੀ, ਬੱਲੇ ਨੀ ਤੇਰੇ ਬੱਲੇ ਜੱਟੀਏ, ਛੱਤੀ ਕਮੀਆਂ ਗਿਣਾ ਕੇ ਯਾਰੀ ਤੋੜੀ। ਇਹ ਕਦੇ ਬਿੱਟੂ ਆ। ਆਓ ਸਾਹਮਣੇ ਮੇਰੇ ਮਿੱਤਰੋ ਹੰਡਿਆਏ ਵਾਲੇ ਵੀ ਮਾਣ ਕਰਦੇ ਆ। ਲਓ ਸਾਹਮਣੇ ਕਦੇ ਪਹਿਲੀ ਵਾਰ ਜਿਹੜੀ ਕਦੇ ਖੇਡ ਮੈਦਾਨ ਦੇ ਅੰਦਰ, ਪਰ ਜਸਵੀਰ ਬਾਈ ਹੋਣੀ ਝਗਰੀ ਹੋਣੀ ਗੱਲਾਂ ਕਰਦੇ ਸੀਗੇ ਵੀ ਬਿੱਟੂ ਕਈ ਗੱਲਾਂ ਮੰਨਦਾ ਨਹੀਂ ਹੈ, ਬਿੱਟੂ ਕਈ ਗੱਲਾਂ ਮੰਨਦਾ ਨਹੀਂ ਹੈ। ਲਓ ਸਾਹਮਣੇ ਛੱਕਾ ਉਹ ਬੱਬੂ ਨੇ ਕਦੇ ਜੋੜ ਦਿੱਤਾ ਆਪਣੀ ਕਦੇ ਟੀਮ ਦੇ ਲਈ, ਛੇ ਸਕੋਰ ਦੇ ਕਦੇ ਵਾਧੇ ਮੁੰਡੇ ਨੇ ਕਦੇ ਕਰ ਦਿੱਤੇ ਹੈ। ਇਹ ਬਠਿੰਡੇ ਦਾ ਬਠਿੰਡਵੀ ਹੈ, ਭੱਟੀਆਂ ਤੋਂ ਬਠਿੰਡਾ, ਬਠਿੰਡੇ ਤੋਂ ਬਠਿੰਡਾ ਬਣਿਆ ਮਾਲਵੇ ਬੈਲਟ ਦੇ ਮੇਰੇ ਮਿੱਤਰੋ। ਉਹ ਮਸ਼ਹੂਰ ਇਲਾਕੇ ਦੀ ਕਦੇ ਗੱਲ ਹੋਈ ਹੈ। ਅੱਜ ਕਦੇ ਮਾਲਵੇ ਦੀ ਜੀ ਰੌਣਕ ਹੈ ਵੀ ਇਹ ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀ ਹੈ, ਜਿੱਥੇ ਭੰਗੜੇ।